ਪਟਣੇ ਦੇ ਵਿੱਚ ਪ੍ਰਗਟ ਹੋਏ ਦਸਵੇਂ ਪਾਤਸ਼ਾਹ ਸੋਢੀ। ਪਟਣੇ ਦੇ ਵਿੱਚ ਪ੍ਰਗਟ ਹੋਏ ਦਸਵੇਂ ਪਾਤਸ਼ਾਹ ਸੋਢੀ।
ਹੋ ਐਤਵਾਰ ਦਿਨ ਸੁਦੀ ਸਪਤਮੀ ਪੋ ਤੇਰਾ ਪਰਵਿਸ਼ਟਾ, ਮਾਤ ਲੋਕ ਵੱਲ ਜਦ ਸੀ ਕੀਤੀ ਈਸ਼ਵਰ ਆਪ ਦ੍ਰਿਸ਼ਟਾ।
ਆਈ ਨਾ ਸੀ ਬਹੁਤ ਦੇਰ ਦੀ ਅੱਗੇ ਹਸਤੀ ਓਡੀ। ਪਟਣੇ ਦੇ ਵਿੱਚ ਪ੍ਰਗਟ ਹੋਏ ਦਸਵੇਂ ਪਾਤਸ਼ਾਹ ਸੋਢੀ।
ਹੋ ਲੱਖ ਬਿਜਲੀਆਂ ਲੱਖ ਸੂਰਜਾਂ ਲੱਖ ਚੰਦਾਂ ਦਾ ਚਾਨਣਾ, ਲੱਖ ਬਿਜਲੀਆਂ ਲੱਖ ਸੂਰਜਾਂ। ਹੋ ਲੱਖ ਬਿਜਲੀਆਂ ਲੱਖ ਸੂਰਜਾਂ ਲੱਖ ਚੰਦਾਂ ਦਾ ਚਾਨਣਾ, ਲੱਖ ਪੱਖਾਂ ਦਾ ਹਨੇਰਾ ਚੁੱਕਣ ਦੁੱਧੋਂ ਪਾਣੀ ਛਾਨਣਾ।
ਉਹ ਕੁੱਲ ਬਨਸਪਤੀ ਸੀ ਮੌਲੀ ਹਰ ਪੱਤਾ ਫਲ ਡੋਡੀ। ਪਟਣੇ ਦੇ ਵਿੱਚ ਪ੍ਰਗਟ ਹੋਏ ਦਸਵੇਂ ਪਾਤਸ਼ਾਹ ਸੋਢੀ।
ਗੰਗਾ ਜਮਨਾ ਅਤੇ ਸਰਸਵਤੀ ਚਰਨ ਧੋਣ ਨੂੰ ਆਈਆਂ, ਸੌ ਸਾਲਾਂ ਦੀਆਂ ਵਗ ਵਗ ਥੱਕੀਆਂ ਮੁਕਤ ਹੋਣ ਨੂੰ ਆਈਆਂ। ਗੰਗਾ ਜਮਨਾ ਅਤੇ ਸਰਸਵਤੀ ਚਰਨ ਧੋਣ ਨੂੰ ਆਈਆਂ, ਸੌ ਸਾਲਾਂ ਦੀਆਂ ਵਗ ਵਗ ਥੱਕੀਆਂ ਮੁਕਤ ਹੋਣ ਨੂੰ ਆਈਆਂ।
ਉਹ ਕਰਮੋਂ ਆਖਿਆ ਸੁਣੋ ਗਰੀਬੋ ਸੁਣੀ ਗਈ ਅੱਜ ਥੋਡੀ। ਪਟਣੇ ਦੇ ਵਿੱਚ ਪ੍ਰਗਟ ਹੋਏ ਦਸਵੇਂ ਪਾਤਸ਼ਾਹ ਸੋਢੀ।
ਓ ਔਰੰਗਜ਼ੇਬ ਤਖਤ ਤੋਂ ਡਿੱਗ ਕੇ ਹੋ ਦੁਖੀ ਜਨਤਾ ਦੀ ਕੂਕ ਫਰਿਆਦ ਸੁਣ ਕੇ ਇਸ ਧਰਤੀ ਤੇ ਸ਼ਾਹਾਂ ਦਾ ਸ਼ਾਹ ਆਇਆ। ਹੋ ਜਿਹਦੀ ਸੁਣੇ ਨਾ ਕੋਈ ਪੁਕਾਰ ਜਗ ਤੇ, ਬਣ ਕੇ ਉਸ ਲਈ ਠੋਸ ਗਵਾਹ ਆਇਆ। ਹੋ ਡੁੱਬਦੀ ਬੇੜੀ ਨੂੰ ਬੰਨੇ ਲਾਉਣ ਦੇ ਲਈ ਆਪ ਚੱਲ ਕੇ ਖੁਦ ਮਲਾਹ ਆਇਆ। ਹੋ ਸਾਧੂ ਸੰਤਾਂ ਦੇ ਭੇਸ ਤੂਫਾਨ ਬਿਲੇ, ਇਸ ਧਰਤੀ ਤੇ ਸ਼ਾਹਾਂ ਦਾ ਸ਼ਾਹ ਆਇਆ। ਹੋ ਔਰੰਗਜ਼ੇਬ ਤਖਤ ਤੋਂ ਡਿੱਗ ਕੇ ਆ ਗਿਆ ਤਖਤੇ ਉੱਤੇ, ਕੋਲ ਮਕਬਰੇ ਬਾਬਰ ਦੇ ਜਾ ਰੋਵਣ ਲੱਗੇ ਕੁੱਤੇ।
ਉਖੜ ਚਲੀ ਹਕੂਮਤ ਦੀ ਜੜ ਹੋਈ ਬੇਸੀ ਬੋਡੀ, ਪਟਣੇ ਦੇ ਵਿੱਚ ਪ੍ਰਗਟ ਹੋਏ ਦਸਵੇਂ ਪਾਤਸ਼ਾਹ ਸੋਢੀ।
ਬਈ ਵਿੱਚ ਖੁਸ਼ੀ ਦੇ ਛੱਡ ਕਿਨਾਰੇ ਉਛਲੇ ਸੱਤੇ ਸਾਗਰਾ, ਆ ਗਿਆ ਬੇਟੇ ਵਾਰਨ ਵਾਲਾ ਸੀਸਾਂ ਦਾ ਸੌਦਾਗਰਾ।
ਉਹ ਕਰ ਦੂਗਾ ਸਰਬੰਸ ਵਾਰ ਕੇ ਧੌਣ ਕਬਰ ਦੀ ਕੋਡੀ, ਪਟਣੇ ਦੇ ਵਿੱਚ ਪ੍ਰਗਟ ਹੋਏ ਦਸਵੇਂ ਪਾਤਸ਼ਾਹ ਸੋਢੀ।
ਰਣਬੀਰਾ ਕਰਨੈਲ ਵਰਗਿਆ ਮੁਰਸ਼ਿਦ ਲੱਖ ਸ਼ਹਿਰਾਂ ਦਾ, ਚਰਨ ਧੋਣ ਨੂੰ ਆਇਆ ਪਾਣੀ ਜ਼ਮਜ਼ਮ ਦੀਆਂ ਲਹਿਰਾਂ ਦਾ। ਚਰਨ ਧੋਣ ਨੂੰ ਆਇਆ ਪਾਣੀ ਜ਼ਮਜ਼ਮ ਦੀਆਂ ਲਹਿਰਾਂ ਦਾ।
ਹਰਮਨ ਪਿਆਰੇ ਤੀਨ ਲੋਕ ਦੇ ਆਜ਼ਾਦੀ ਦੇ ਮੋਢੀ, ਪਟਣੇ ਦੇ ਵਿੱਚ ਪ੍ਰਗਟ ਹੋਏ ਦਸਵੇਂ ਪਾਤਸ਼ਾਹ ਸੋਢੀ। ਪਟਣੇ ਦੇ ਵਿੱਚ ਪ੍ਰਗਟ ਹੋਏ ਦਸਵੇਂ ਪਾਤਸ਼ਾਹ ਸੋਢੀ।
ਪ੍ਰਗਟ ਹੋਏ ਦਸਵੇਂ
ਰਹੇ ਵਿਲਕਦੇ ਨਿਤ ਮਜ਼ਲੂਮ ਲੱਖਾਂ, ਪਰ ਨਾ ਜ਼ੁਲਮ ਦੇ ਵਿੱਚ ਖੜੋਤ ਆਈ। ਨੇਕ ਆਤਮਾ ਫਿਰ ਸੰਸਾਰ ਉੱਤੇ ਹੋ ਕੇ ਪਿਆਰ ਵਿੱਚ ਓਤ ਪਰੋਤ ਆਈ। ਸੱਚਾ ਮਾਰਗ ਦਰਸਾਉਣਾ ਹੈ ਜ਼ਿੰਦਗੀ ਦਾ, ਐਸੀ ਬਣ ਕੇ ਉਹ ਪ੍ਰੇਰਨਾ ਸਰੋਤ ਆਈ। ਫੈਲ ਗਿਆ ਤਰਲੋਕੀ ਦੇ ਵਿੱਚ ਚਾਨਣ ਅੱਜ ਪਟਨੇ ਵਿੱਚ ਰੱਬ ਦੀ, ਤਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੈ ਭਵ ਲਇਓ ਦੇ ਮਹਾਵਾਕਾਂ ਅਨੁਸਾਰ ਗੁਰੂ ਨਾਨਕ ਪਾਤਸ਼ਾਹ ਨੇ ਦਸਵਾਂ ਜਾਮਾ ਧਾਰਿਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਆਏ। ਸੋ ਇਤਿਹਾਸ ਦੇ ਸਤਿਕਾਰ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਅਵਤਾਰ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਨੇ, ਉਹਨਾਂ ਵੱਲੋਂ ਜਥੇ ਨੂੰ ਗਿਆਰਾਂ ਸੌ ਰੁਪਈਆ ਭੇਜਿਆ ਗਿਆ। ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਜਿਨ੍ਹਾਂ ਨੇ ਹੁਕਮ ਕੀਤਾ ਆ ਰੱਬ ਵਰਗੀਆਂ ਸੰਗਤਾਂ ਦੇ ਇਸ ਨਗਰ ਕੀਰਤਨ ਦੇ ਵਿੱਚ ਪਹਿਲੀ ਵਾਰ ਦਰਸ਼ਨ ਕਰਵਾਏ। ਇਹ ਤੁਹਾਡੇ ਨਗਰ ਦਾ ਨਗਰ ਕੀਰਤਨ ਆ ਨਾ ਜਿਹੜਾ ਸਾਡੇ ਢਾਡੀ ਜਗਤ ਦੇ ਵਿੱਚ ਇੱਕ ਨੰਬਰ ਤੇ ਹੈ। ਤੇ ਜਿਹੜਾ ਵੀ ਕੋਈ ਢਾਡੀ ਆ ਉਹਦੇ ਮਨ ਦੇ ਵਿੱਚ ਚਾਅ ਹੁੰਦਾ ਵੀ ਜੋਧਾਂ ਵਾਲਿਆਂ ਦਾ ਨਗਰ ਕੀਰਤਨ ਇੱਕ ਵਾਰ ਜ਼ਰੂਰ ਲਾਈਏ। ਚਾਅ ਤਾਂ ਸਾਡੇ ਮਨ 'ਚ ਵੀ ਸੀ, ਪਰ ਸਮਾਂ ਹੁਣ ਬਣਿਆ। ਮੈਂ ਧੰਨਵਾਦ ਕਰਦਾ ਵੀਰ ਅਵਤਾਰ ਸਿੰਘ ਜੀ ਦਾ, ਤੇ ਇਹਨਾਂ ਵੱਲੋਂ ਜਥੇ ਨੂੰ ਗਿਆਰਾਂ ਸੌ ਰੁਪਈਆ ਵੀ ਮਾਣ ਸਤਿਕਾਰ ਭੇਜਿਆ ਗਿਆ। ਸਤਵਿੰਦਰ ਸਿੰਘ ਜੀ ਖਜ਼ਾਨਚੀ ਸਾਹਿਬ, ਉਹਨਾਂ ਵੱਲੋਂ ਵੀ ਬੜਾ ਮਾਣ ਸਤਿਕਾਰ। ਹਰਿੰਦਰ ਸਿੰਘ ਜੀ ਨੋਨੀ ਜੋ ਸਟੇਜ ਦੀ ਸੇਵਾ ਨਿਭਾ ਰਹੇ ਨੇ, ਸਟੇਜ ਸਕੱਤਰ ਸਾਹਿਬ ਆ, ਉਹਨਾਂ ਵੱਲੋਂ ਵੀ ਜਥੇ ਨੂੰ ਦੋ ਸੌ ਰੁਪਈਆ ਮਾਣ ਸਤਿਕਾਰ। ਗੁਰਮੀਤ ਸਿੰਘ ਜੀ ਦੋ ਸੌ, ਸਰਦਾਰ ਗੋਲੂ ਸਿੰਘ ਜੀ ਕੈਨੇਡਾ ਵਾਲੇ ਪੰਜ ਸੌ ਰੁਪਈਆ, ਹਰਮਿੰਦਰ ਸਿੰਘ ਜੀ ਪੰਜਾਬ ਰੋਡਵੇਜ ਵਾਲੇ ਉਹਨਾਂ ਵੱਲੋਂ ਵੀ ਦੋ ਸੌ, ਤੇ ਹੋਰ ਬਹੁਤ ਸਾਰੀਆਂ ਸੰਗਤਾਂ ਵੱਲੋਂ ਬੜਾ ਮਾਣ ਸਤਿਕਾਰ ਆਇਆ। ਮੈਂ ਧੰਨਵਾਦ ਕਰਦਾ। ਦੋ ਕਵਿਤਾਵਾਂ ਦਾ ਸਮਾਂ ਮਿਲਿਆ ਸੀ, ਦਿੱਤਾ ਹੋਇਆ ਸਮਾਂ ਸਮਾਪਤ ਹੈ। ਅਗਲਾ ਪ੍ਰੋਗਰਾਮ ਮੇਰੇ ਸਤਿਕਾਰਯੋਗ ਸਰਦਾਰ ਹਰਿੰਦਰ ਸਿੰਘ ਜੀ ਨੋਨੀ ਸਾਹਿਬ ਜੋ ਸਟੇਜ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਤੋਂ ਸਰਵਣ ਕਰੋ। ਕਲਗੀਧਰ ਪਾਤਸ਼ਾਹ ਦਾ ਕੁਰਬਾਨੀਆਂ ਭਰਿਆ ਇਤਿਹਾਸ ਅਗਲੇ ਪੜਾਵਾਂ ਤੇ ਜਿਵੇਂ ਵੀ ਸਮਾਂ ਮਿਲੇਗਾ ਸੰਗਤਾਂ ਦੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।